ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਵਿਜੇ ਸਾਂਪਲਾ ਨੇ ਸ਼੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਮੌਕੇ ਸੜਕ ਮਾਰਗ ਰਾਹੀਂ ਕਾਸ਼ੀ ਵਾਰਾਣਸੀ ਦੇ ਦਰਸ਼ਨਾਂ ਲਈ ਜਾਣ ਵਾਲੀ ਸੰਗਤ ਨੂੰ ਆ ਰਹੀ ਮੁਸ਼ਕਲ ਦੇ ਮੱਦੇਨਜ਼ਰ ਕਿਸਾਨ ਆਗੂਆਂ ਨੂੰ ਸੜਕ ਆਵਾਜਾਈ ਬਹਾਲ ਕਰਨ ਦੀ ਅਪੀਲ ਕੀਤੀ ਹੈ। ਉਨ੍ਹਾਂ ਕਿਹਾ ਕਿ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜਾ ਮਨਾਉਣ ਲਈ ਸੂਬੇ ਤੋਂ ਬਾਹਰ ਅਤੇ ਸੂਬੇ 'ਚ ਆਉਣ ਵਾਲੀਆਂ ਸੰਗਤਾਂ ਦੀਆਂ ਧਾਰਮਿਕ ਭਾਵਨਾਵਾਂ ਦਾ ਸਤਿਕਾਰ ਕੀਤਾ ਜਾਵੇ।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਚੌਵੀ ਫਰਵਰੀ ਨੂੰ ਗੁਰਪੁਰਬ ਦਿਹਾੜਾ ਆ ਰਿਹਾ ਹੈ ਔਰ ਬਹੁਤ ਸਾਰੀ ਸੰਗਤ ਜਿਹੜੀ ਪੰਜਾਬ ਦੇ ਵਿੱਚੋਂ ਰੇਲਾਂ ਰੇਲ ਮਾਰਗੀ ਔਰ ਸੜਕ ਮਾਰਗੀ ਜਿਹੜਾ ਆ, ਉਹ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਜੀਵਨ ਜਨਮ ਸਥਲੀ ਕਾਂਸ਼ੀ ਵਿਖੇ, ਸ਼੍ਰੀ ਗੋਵਰਧਨਪੁਰ ਵਿਖੇ ਜਾਂਦੀ ਹੈ। ਔਰ ਕਿਉਂਕਿ ਰਾਸਤਿਆਂ ਦੇ ਵਿੱਚ ਕਿਸਾਨ ਭਰਾਵਾਂ ਨੇ ਬਹੁਤ ਸਾਰੀ ਜਗ੍ਹਾ ਦੇ ਉੱਤੇ ਨਾਕੇ ਲੱਗੇ ਹੋਣ ਕਰਕੇ ਉਹ ਸ਼ਰਧਾਲੂਆਂ ਨੂੰ ਕਿਤੇ ਨਾ ਕਿਤੇ ਕਠਿਨਾਈ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਮੇਰੀ ਤਾਂ ਇਹ ਕਿਸਾਨ ਵੀਰਾਂ ਨੂੰ ਅਪੀਲ ਹੈ ਕਿ ਉਹਨਾਂ ਦੀਆਂ ਮੰਗਾਂ ਜਾਇਜ਼ ਹੋਣਗੀਆਂ, ਉਹ ਆਪਣੀ ਮੰਗ ਨੂੰ ਕਿਸੇ ਵੀ ਤਰੀਕੇ ਨਾਲ ਰੱਖ ਸਕਦੇ ਨੇ, ਪਰ ਉਸ ਇਸ ਚੀਜ਼ ਦਾ ਵੀ ਖਿਆਲ ਜ਼ਰੂਰ ਰੱਖਣ ਕਿ ਬਹੁਤ ਸਾਰੀ ਸੰਗਤ ਜਿਹੜੀ ਹੈ ਇੱਥੋਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਉਸ ਗੁਰਪੁਰਬ ਦੇ ਲਈ ਜਿਹੜੀ ਕਾਸ਼ੀ ਨੂੰ ਜਾਂਦੀ ਹੈ ਔਰ ਉਹ ਜਿਹੜੀ।